ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਹੋ ਭਰਾ ਸਾਰੇ? ਤੇ ਅੱਜ ਆਪਾਂ ਭਰਾ ਤੁਹਾਨੂੰ ਉਹ ਚੀਜ਼ ਦੀ ਵਰਤੋਂ ਦੱਸਾਂਗੇ ਜਿਹਦਾ ਬਹੁਤ ਜ਼ਿਆਦਾ ਰਿਜ਼ਲਟ ਆ, ਤੇ ਵਰਤਣੀ ਕਿੱਦਾਂ, ਕਦੋਂ ਵਰਤਣੀ ਆ, ਕਿਹੜੇ ਕਿਹੜੇ ਸਮੇਂ ਵਰਤਣੀ ਆ, ਕਿਹੜੀ ਕਿਹੜੀ ਬਿਮਾਰੀ 'ਚ ਵਰਤਣੀ ਆ, ਇਹ ਆਪਾਂ ਭਰਾ ਤੁਹਾਨੂੰ ਸਾਰਾ ਦੱਸਾਂਗੇ। ਵੀਡੀਓ 'ਚ ਬਣੇ ਰਹੋ ਮੇਰਾ ਭਰਾ। ਜਿਹੜੇ ਨਵੇਂ ਜੁੜੇ ਨੇ ਆਪਣੇ ਭਰਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸੇ ਤਰ੍ਹਾਂ ਆਪਾਂ ਨੌਲੇਜ ਦੀਆਂ ਵੀਡੀਓ ਪਾਉਂਦੇ ਰਹਾਂਗੇ। ਤੇ ਹੁਣ ਆਪਾਂ ਭਰਾ ਸ਼ੁਰੂ ਕਰਦੇ ਹਾਂ, ਇਹ ਚੀਜ਼ ਦਾ ਚਾਨਣ ਪਾਉਂਦੇ ਹਾਂ ਆਪਾਂ। ਇਹ ਆ ਭਰਾ Nilverm ਪਾਊਡਰ। ਬਹੁਤ ਹੀ ਜ਼ਿਆਦਾ ਇਸ ਚੀਜ਼ ਦੇ ਫਾਇਦੇ ਨੇ, ਬਹੁਤ ਹੀ ਜ਼ਿਆਦਾ ਬੈਨੀਫਿਟ ਨੇ ਜੇ ਭਰਾ ਇਹਨੂੰ ਤਰੀਕੇ ਨਾਲ ਵਰਤਿਆ ਜਾਵੇ ਤਾਂ। ਜੇ ਆਪਾਂ ਕਿਸੇ ਵੀ ਚੀਜ਼ ਦੀ ਓਵਰਡੋਜ਼ ਦਿੰਦੇ ਹਾਂ ਤਾਂ ਓਵਰਡੋਜ਼ ਹਮੇਸ਼ਾ ਹੀ ਗਲਤ ਸਾਈਡ ਇਫੈਕਟ ਕਰਦੀ ਆ। ਪਹਿਲਾਂ ਆਪਾਂ ਆ ਜਾਂਦੇ ਹਾਂ ਇਹਦੇ 'ਚ ਕੀ ਕੀ ਲਿਖਿਆ, ਉਹ ਤੁਹਾਨੂੰ ਪੜ੍ਹਾਉਂਦੇ ਹਾਂ, ਕਿੰਨੇ ਟਾਈਮ ਦੀ ਇਹਦੀ ਐਕਸਪਾਇਰੀ ਹੁੰਦੀ ਆ, ਕਿੰਨਾ ਟਾਈਮ ਇਹ ਆਪਣੇ ਕੋਲ ਪਈ ਰਹੇ ਅਤੇ ਕਦੋਂ ਕਦੋਂ ਆਪਾਂ ਵਰਤਣੀ ਆ। ਅਤੇ ਪਹਿਲਾਂ ਤਾਂ ਭਰਾ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕੋਈ ਵੀ ਚੀਜ਼ ਵਰਤਦੇ ਹੁੰਦੇ ਹੋ ਤਾਂ ਕਿਸੇ ਭਰਾ ਦੀ, ਹੈ ਨਾ, ਜਿਹੜੇ ਬੰਦੇ ਨੇ ਚੀਜ਼ ਵਰਤੀ ਹੋਵੇ ਉਹਦੀ ਸਲਾਹ ਲੈ ਕੇ ਤੁਸੀਂ ਉਹ ਚੀਜ਼ ਵਰਤੋ, ਕਿਉਂਕਿ ਜਦੋਂ ਆਪਾਂ ਆਪਣੀ ਫੋਰਮੈਨੀ ਕਰ ਦਿੰਦੇ ਹਾਂ ਤਾਂ ਉਹਦਾ ਆਪਾਂ ਨੂੰ ਖਾਮਿਆਜਾ ਭੁਗਤਣਾ ਪੈਂਦਾ। ਅਤੇ ਨੰਬਰ ਇੱਕ ਭਰਾ, ਇਹਦੇ 'ਚ ਇਹਨਾਂ ਨੇ ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ ਨੇ। ਇਹ ਜਿਹੜੀ ਚੀਜ਼ ਆ, ਇਹ ਅਸਲ 'ਚ ਭੇਡਾਂ ਵਾਸਤੇ ਜਾਂ ਬੱਕਰੀਆਂ ਵਾਸਤੇ ਬਣੀ ਸੀ, ਅਤੇ ਉਸ ਤੋਂ ਬਾਅਦ ਚਲੋ ਐਲੀਮ ਐਨੀਮਲ ਵਾਸਤੇ ਹੀ ਬਣੀ ਆ, ਅਤੇ ਰਿਜ਼ਲਟ ਹਰ ਇੱਕ ਚੀਜ਼ ਦਾ ਮਿਲਦਾ ਇਹਦੇ ਨਾਲ। ਅਤੇ ਇਹਨਾਂ ਨੇ ਭਰਾ ਲਿਖਿਆ ਵੀ ਹੈ ਵੀ dissolve to two gram Nilverm powder in sixty M L drinking water, administer per sheep and goat drench। ਇਹਨਾਂ ਨੇ ਲਿਖਿਆ ਜੇ ਆਪਾਂ ਦੋ ਗ੍ਰਾਮ ਸੱਠ ਐਮ ਐਲ ਪਾਣੀ ਦੇ ਵਿੱਚ ਕਿਸੇ ਭੇਡ ਜਾਂ ਬੱਕਰੀ ਨੂੰ ਦਿੰਦੇ ਹਾਂ ਤਾਂ ਤੁਹਾਨੂੰ ਇਹ ਚੀਜ਼ ਉਹ ਚੀਜ਼ ਨੂੰ ਪੂਰਾ ਬੈਨੀਫਿਟ ਮਿਲੂਗਾ। ਦੋ ਗ੍ਰਾਮ ਤੁਸੀਂ ਇੰਨਾ ਦੇਖ ਲਓ ਵੀ ਦੋ ਗ੍ਰਾਮ ਕਿੰਨਾ ਹੁੰਦਾ। ਇਹ ਇੱਕ ਤੀਹ ਜਾਂ ਚਾਲੀ ਕਿੱਲੋ ਦੀ ਭੇਡ ਨੂੰ ਦੋ ਗ੍ਰਾਮ ਦਿੱਤੀ ਜਾਂਦੀ ਆ। ਅਤੇ ਉਸ ਤੋਂ ਬਾਅਦ ਜੇਕਰ ਕੋਈ ਛੋਟੀ ਭੇਡ ਆ ਜਾਂ ਕੋਈ ਛੋਟੀ ਚੀਜ਼ ਆ ਤਾਂ ਉਹਨੂੰ ਇਹ ਜ਼ੀਰੋ ਪੁਆਇੰਟ ਪੰਜ ਗ੍ਰਾਮ ਲੱਗਦੀ ਆ। ਆਹ ਲਿਖਿਆ ਵੀ ਹੋਇਆ Nilverm powder in ਦਾ ਤੀਹ ਐਮ ਐਲ, ਸਪੋਜ਼ ਕਰੋ ਸੱਠ M L of drink water, administer per lamb kid। ਜੇ ਕਿਸੇ ਭੇਡ ਦਾ ਬੱਚਾ ਤਾਂ ਉਹਨੂੰ ਇਹ ਜ਼ੀਰੋ ਪੁਆਇੰਟ ਪੰਜ ਗ੍ਰਾਮ ਲੱਗੂਗੀ। ਅਤੇ ਉਸ ਤੋਂ ਬਾਅਦ ਭਰਾ ਕੈਟਲ ਐਂਡ ਪਿੱਗ, ਜਿੱਦਾਂ ਆਪਾਂ ਕਿਸੇ ਸੂਰ ਨੂੰ ਇਹ ਚੀਜ਼ ਵਰਤਦੇ ਹਾਂ ਤਾਂ ਡਿਸੋਲਵ ਆਫ ਪੰਜ ਗ੍ਰਾਮ Nilverm ਪਾਊਡਰ ਡੇਢ ਸੌ ਐਮ ਐਲ ਪਾਣੀ ਦੇ ਵਿੱਚ, ਸੌ ਕੇ ਜੀ ਦੀ ਬਾਡੀ ਦਾ ਜੇ ਕੋਈ ਸੂਰ ਆ ਤਾਂ ਉਹਨੂੰ ਪੰਦਰਾਂ ਗ੍ਰਾਮ ਵਰਤੀ ਜਾਊਗੀ ਇਹ।
ਅਤੇ ਇਸੇ ਤਰ੍ਹਾਂ ਭਰਾ ਇਹਨਾਂ ਨੇ ਸਾਰੀ ਇਨਫੋਰਮੇਸ਼ਨ ਇਹ 'ਤੇ ਦਿੱਤੀ ਹੋਈ ਆ। ਪਾਊਡਰ ਆਫ ਸਾਢੇ ਚਾਰ ਸੌ M G drink water of ਤਿੰਨ ਸੌ ਕੇ ਜੀ ਬੋਡੀ, ਜੇ ਬੋਡੀ ਵੱਧ ਤੋਂ ਵੱਧ weight ਅਤੇ ਉਨੀ ਜ਼ਿਆਦਾ ਮਾਤਰਾ Nilverm ਪਾਊਡਰ ਦੀ ਲਈ ਜਾਊਗੀ। ਤਾਂ ਤੁਸੀਂ ਕੀ ਕਰਨਾ ਭਰਾ, ਹੁਣ ਆ ਜਾਂਦੇ ਆਪਾਂ ਕਬੂਤਰਾਂ 'ਤੇ ਵੀ ਕਬੂਤਰਾਂ ਨੂੰ ਇਹ ਚੀਜ਼ ਕਿੱਦਾਂ ਵਰਤੀ ਜਾਊਗੀ, ਕਦੋਂ ਅਤੇ ਕਿਸ ਸਮੇਂ ਵਰਤਣੀ ਹੈ, ਇਹ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਇੱਕ ਤਾਂ ਭਰਾ ਜਦੋਂ ਆਪਾਂ ਨੇ ਮੰਨ ਕੇ ਚੱਲੋ ਵੀ ਸਰਦੀਆਂ ਦੇ ਦਿਨ ਚੇਂਜ ਹੁੰਦੇ ਨੇ, ਉਸ ਟਾਈਮ ਦੇ ਵਿੱਚ ਇਹਦੀ ਹਲਕੀ ਇੱਕ ਚੁਟਕੀ ਸੱਠ ਐਮ ਐਲ ਪਾਣੀ ਦੇ ਵਿੱਚ ਆਪਾਂ ਦੋ ਕਬੂਤਰਾਂ ਨੂੰ ਦੇ ਸਕਦੇ ਹਾਂ। ਅਤੇ ਦੇਣੀ ਉਦੋਂ ਆ ਜਦੋਂ ਆਪਾਂ ਨੂੰ ਡਾਊਟ ਲੱਗੇ ਵੀ ਆਪਣੇ ਕਬੂਤਰ ਢਿੱਲੇ ਨੇ। ਕੋਈ ਵੀ ਬਿਮਾਰੀ ਲਾ ਲਓ, ਚਾਹੇ ਕੋਈ ਗਰਦਨ ਘੁਮਾਉਣ ਦੀ ਲਾ ਲਓ, ਚਾਹੇ ਕੋਈ ਸੋਕੇ ਦੀ ਲਾ ਲਓ, ਚਾਹੇ ਕਬੂਤਰ ਗਲੱਛਦੇ ਨੇ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਭਰਾਵਾਂ ਨੂੰ, ਕਬੂਤਰ ਗਲੱਛਣ ਲੱਗ ਜਾਂਦੇ ਨੇ। ਉਸ ਚੀਜ਼ ਨੂੰ ਤੁਸੀਂ ਇਹਨੂੰ ਚੀਜ਼ ਨੂੰ ਵਰਤ ਸਕਦੇ ਆ। ਉਹ ਚੀਜ਼ ਬਹੁਤ ਸੋਹਣਾ ਬੈਨੀਫਿਟ ਆ ਇਹ ਚੀਜ਼ ਦਾ, ਕਿਉਂਕਿ ਜਦੋਂ ਕਬੂਤਰ ਨੂੰ ਪ੍ਰੋਬਲਮ ਆਉਂਦੀ ਆ ਤਾਂ ਮੇਨ ਪ੍ਰੋਬਲਮ ਕੀ ਹੁੰਦੀ ਆ, ਪੋਟਾ ਜਾਮ ਹੁੰਦਾ ਕਬੂਤਰ ਦਾ, ਪੋਟੇ ਤੋਂ ਹੀ ਇਨਫੈਕਸ਼ਨ ਹੁੰਦੀ ਆ, ਪੋਟੇ ਰਾਹੀਂ ਆਪਾਂ ਦਵਾਈਆਂ ਦਿੰਦੇ ਹਾਂ, ਹੈ ਨਾ। ਪਹਿਲਾਂ ਆਪਾਂ ਨੂੰ ਉਹ ਚੀਜ਼ ਕਲੀਨ ਚਾਹੀਦੀ ਆ। ਇਹਦਾ ਮੇਨ ਜਿਹੜਾ ਕੰਮ ਆ, ਇਹ ਕਬੂਤਰ ਦਾ ਪੋਟਾ, ਪੇਟੀ ਸਾਰਾ ਕੁਛ ਕਲੀਨ ਕਰਦਾ। ਜਦੋਂ ਤੁਸੀਂ ਇਹਦੀ ਇੱਕ ਚੁਟਕੀ ਹਲਕੇ ਪਾਣੀ ਦੇ ਵਿੱਚ ਦੇ ਦੋਗੇ ਤਾਂ ਉਸ ਤੋਂ ਬਾਅਦ ਇਹਨੇ ਕੀ ਕਰਨਾ, ਜਿੰਨਾ ਅੰਦਰ ਜਿੰਨਾ ਵਾਇਰਸ, ਜਿੰਨਾ ਗੰਦ ਮੰਦ ਸਾਰਾ ਇਹਨੇ ਪੋਟੇ 'ਚੋਂ ਬਾਹਰ ਕੱਢ ਦੇਣਾ। ਅਤੇ ਉਸ ਤੋਂ ਬਾਅਦ ਨੰਬਰ ਦੋ ਭਰਾ, ਇੱਕ ਤੁਸੀਂ ਉਸ ਟਾਈਮ ਇਸ ਚੀਜ਼ ਨੂੰ ਵਰਤ ਸਕਦੇ ਹੋ। ਜ਼ਿਆਦਾਤਰ ਕੀ ਹੁੰਦਾ, ਬਹੁਤ ਜ਼ਿਆਦਾ ਭਰਾ ਕੀ ਕਹਿੰਦੇ ਨੇ ਵੀ ਸਾਡੇ ਕਬੂਤਰਾਂ ਦੇ ਜੂਨਾਂ ਨਹੀਂ ਨਿਕਲੀਆਂ। ਗਰਮੀਆਂ ਦੇ ਟਾਈਮ 'ਚ ਜਦੋਂ ਇਹ ਚੀਜ਼ ਦੀ ਆਪਾਂ ਨੇ ਵਰਤੋਂ ਕਰਨੀ ਆ ਤਾਂ ਤੁਸੀਂ ਕੀ ਕਰਨਾ ਭਰਾ, ਜਦੋਂ ਆਪਾਂ ਨੇ ਕਬੂਤਰ ਮੰਨ ਕੇ ਚੱਲੋ ਵੀ ਖੁਰਾਕ ਪਾਉਣੀ ਸ਼ੁਰੂ ਕਰਨੀ ਆ ਗਰਮੀਆਂ ਦੇ ਟਾਈਮ, ਜਦੋਂ ਆਪਣੇ ਕਬੂਤਰ ਸਾਰ ਆ ਗਏ, ਉਸ ਟਾਈਮ ਇਹਦੀ ਹਲਕੀ ਹਲਕੀ ਵਰਤੋਂ ਕਰੋ। ਜ਼ਿਆਦਾਤਰ ਕੀ ਹੁੰਦਾ ਭਰਾ, ਪੋਟੇ 'ਚ ਜੂਨਾਂ ਹੁੰਦੀਆਂ ਨੇ ਕਬੂਤਰਾਂ ਦੇ, ਅਤੇ ਆਪਣੇ ਕਬੂਤਰ ਖਾਂਦੇ ਪ੍ਰੋਪਰ ਨੇ, ਹਾਜ਼ਮ ਪ੍ਰੋਪਰ ਕਰਦੇ ਨੇ, ਪਰ ਲੱਗਦਾ ਨਹੀਂ। ਅਤੇ ਇਹ ਚੀਜ਼ ਦੀ ਵਰਤੋਂ ਕਰਿਓ ਭਰਾ। ਇਹ ਤਕਰੀਬਨ ਮਹੀਨੇ ਤੋਂ ਦੋ ਮਹੀਨੇ ਦਾ ਅੰਦਰ ਜਿੰਨਾ ਵੀ ਮਟੀਰੀਅਲ ਪਿਆ ਹੁੰਦਾ ਸਾਰਾ ਪੱਟ ਕੇ ਬਾਹਰ ਕੱਢ ਦਿੰਦੀ ਹੈ ਇਹ। ਇੱਕ ਤੁਸੀਂ ਉਸ ਟਾਈਮ ਵਰਤੋਂ ਕਰ ਸਕਦੇ ਹੋ। ਨੰਬਰ ਤਿੰਨ ਭਰਾ, ਬਹੁਤ ਜ਼ਿਆਦਾ ਭਰਾ ਕੀ ਕਹਿੰਦੇ ਨੇ ਵੀ ਸਾਡੇ ਕਬੂਤਰ ਖਾਣੋਂ ਨਹੀਂ ਹਟਦੇ, ਜਾਂ ਮੰਨ ਕੇ ਚੱਲੋ ਸਾਡੇ ਕਬੂਤਰਾਂ ਦੇ ਪੋਟੇ ਜਾਮ ਹੋ ਗਏ, ਜਾਂ ਕਬੂਤਰ ਵਾਇਰਸ 'ਚ ਆਉਣ ਨੂੰ ਤਿਆਰ ਨੇ। ਇਹ ਸਾਰੀਆਂ ਚੀਜ਼ਾਂ 'ਚ ਆਪਾਂ ਵਰਤ ਲਿਆ। ਇਹਨੂੰ ਵਰਤਣ ਦਾ ਮੇਨ ਤਰੀਕਾ ਕੀ ਆ, ਜਦੋਂ ਤੁਸੀਂ ਇਹਨੂੰ ਦੇ ਦੋਗੇ, ਜਦੋਂ Nilverm ਪਾਊਡਰ ਆਪਾਂ ਨੇ ਦੇਤਾ, ਪੋਟੇ ਜਾਮ ਲਾ ਲਓ, ਪੋਟੇ ਜਾਮ ਦੀ ਤੁਹਾਨੂੰ ਮੈਂ ਦੱਸ ਰਿਹਾ ਵੀ ਪੋਟੇ ਜਾਮ 'ਚ ਤੁਸੀਂ ਕਿੱਦਾਂ ਵਰਤਣਾ। ਪੋਟੇ ਜਾਮ ਦੇ ਵਿੱਚ ਤੁਸੀਂ ਇੱਕ ਹਲਕੀ ਚੁਟਕੀ ਇਹਦੀ ਭਿਉਂ ਲੈਣੀ ਆ, ਭਿਉਣੀ ਨਹੀਂ, ਸੋਰੀ ਸੋਰੀ, ਅਤੇ ਤੁਸੀਂ ਇਹਦਾ ਕੀ ਕਰਨਾ, ਪਾਣੀ ਦੇ ਵਿੱਚ ਪਾ ਕੇ ਹਲਕੀ ਚੁਟਕੀ ਸੱਠ ਐਮ ਐਲ 'ਚ ਤੁਸੀਂ ਇਹਨੂੰ ਦੇ ਦੇਣਾ ਕਬੂਤਰ ਨੂੰ। ਜਦੋਂ ਕਬੂਤਰ ਆਪਣਾ ਪ੍ਰੋਪਰ ਹੋ ਗਿਆ ਸਾਫ਼, ਪੋਟਾ ਸਾਫ਼ ਹੋ ਗਿਆ, ਉਹ ਤੋਂ ਬਾਅਦ ਤੁਸੀਂ ਚਾਟੀ ਦੀ ਲੱਸੀ ਲੈ ਲੈਣੀ ਆ। ਚਾਟੀ ਦੀ ਲੱਸੀ ਲੈ ਕੇ ਉਸ ਤੋਂ ਬਾਅਦ ਕੀ ਕਰਨਾ ਭਰਾ, ਪੰਦਰਾਂ ਐਮ ਐਲ ਲੱਸੀ, ਪੰਜ ਐਮ ਐਲ ਸਰ੍ਹੋਂ ਦਾ ਤੇਲ, ਉਹ ਦੇ ਕੇ ਤੁਸੀਂ ਕਬੂਤਰ ਨੂੰ ਬਿਠਾ ਦੇਣਾ। ਜਦੋਂ ਕਬੂਤਰ ਲੱਸੀ ਖਿੱਚ ਗਿਆ ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਭਰਾ, ਇੱਕ ਹੈੜ ਲੈ ਲੈਣੀ ਹੈ, ਇੱਕ ਛੁਹਾਰਾ, ਦੋਨੇ ਚੀਜ਼ਾਂ ਨੂੰ ਉਬਾਲ ਲੈਣਾ। ਦੋਨੇ ਚੀਜ਼ ਜਿੰਨੇ ਵੀ ਆਪਣੇ ਕਬੂਤਰ ਨੇ ਮਾਤਰਾ ਵਧਾ ਲਿਓ ਹਰ ਇੱਕ ਚੀਜ਼ ਦੀ, Nilverm ਦੀ ਵੀ ਅਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਹੈੜ ਅਤੇ ਛੁਹਾਰਾ ਦੱਸਿਆ ਵੀ, ਹੈੜ, ਛੁਹਾਰਾ ਅਤੇ ਇੱਕ ਚੁਟਕੀ ਜਮੈਣ ਦੀ, ਇੱਕ ਜੀਰੇ ਦੀ, ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਕੇ ਜਦੋਂ ਅੱਧਾ ਰਹਿ ਗਿਆ ਤਾਂ ਤੁਸੀਂ ਪੰਜ ਕਬੂਤਰਾਂ ਨੂੰ ਪੰਜ ਪੰਜਾਹ ਪੰਜਾਹ ਐਮ ਐਲ ਦੇ ਵਿੱਚੋਂ ਦਸ ਦਸ ਐਮ ਐਲ ਦੇ ਸਕਦੇ ਹੋ। ਉਸ ਤੋਂ ਬਾਅਦ ਜਦੋਂ ਆਪਾਂ ਨੇ ਜੂਨਾਂ ਦਾ ਡਾਟ ਆਪਾਂ ਨੂੰ, ਜਦੋਂ ਆਪਣੇ ਕਬੂਤਰਾਂ ਨੂੰ ਆਪਾਂ ਨੂੰ ਜੂਨਾਂ ਦਾ ਡਾਟ ਆ, ਤਾਂ ਤੁਸੀਂ ਕੀ ਕਰਨਾ, ਪਹਿਲਾਂ ਆਪਣੇ ਕਬੂਤਰ ਨੂੰ ਜਿੰਨੇ ਵੀ ਮੰਨ ਲਓ ਆਪਣੇ ਕੋਲ ਕਬੂਤਰ ਨੇ, ਵੀਹ ਵੀਹ ਐਮ ਐਲ ਮਿੱਠਾ ਦੇਣਾ। ਮਿੱਠਾ ਕਿਹੜੇ ਸਮੇਂ ਦੇਣਾ? ਸਾਝਰੇ ਉੱਠਣਾ ਪੰਜ ਵਜੇ, ਜਿਹੜੇ ਕਬੂਤਰਾਂ ਦੇ ਆਪਾਂ ਨੂੰ ਪਤਾ ਵੀ ਜੂਨਾਂ ਨਹੀਂ ਨਿਕਲੀਆਂ, ਉਹਨਾਂ ਨੂੰ ਮਿੱਠਾ ਦੇਣਾ ਭਰਾ। ਮਿੱਠਾ ਦੇ ਕੇ ਜਦੋਂ ਮਿੱਠਾ ਖਿੱਚ ਗਿਆ, ਮੰਨ ਲਓ ਵੀ ਮਿੱਠਾ ਖਿੱਚ ਗਿਆ, ਉਸ ਤੋਂ ਬਾਅਦ ਤੁਸੀਂ ਫੇਰ ਕੀ ਕਰਨਾ, ਜਦੋਂ ਆਪਾਂ ਮੰਨ ਕੇ ਚੱਲੋ ਵੀਹ ਵੀਹ ਐਮ ਐਲ ਸਵੇਰੇ ਛੇ ਵਜੇ ਜਾਂ ਪੰਜ ਵਜੇ ਦੇਵਾਂਗੇ ਤਾਂ ਉਹ ਨੌ ਦਸ ਵਜੇ ਨੂੰ ਸਾਫ਼ ਹੋ ਜਾਣਗੇ। ਦਾਣੇ ਘੱਟ ਪਾਉਣੇ ਨੇ ਪਹਿਲੇ ਦਿਨ, ਅਤੇ ਉਸ ਤੋਂ ਬਾਅਦ ਤੁਸੀਂ ਦਸ ਜਾਂ ਗਿਆਰਾਂ ਦੇ ਵਿੱਚ Nilverm ਪਾਊਡਰ ਦੇ ਕੇ ਕਬੂਤਰਾਂ ਨੂੰ ਧੁੱਪਾਂ ਬਿਠਾ ਦੇਣਾ, ਤਾਂ ਰਿਜ਼ਲਟ ਤੁਹਾਡੇ ਅੱਗੇ ਆ ਜਾਊਗਾ ਭਰਾ। ਠੀਕ ਹੈ ਭਰਾ। ਅਤੇ ਉਸ ਤੋਂ ਬਾਅਦ ਜੇ ਕਿਸੇ ਭਰਾ ਦੇ ਕਬੂਤਰਾਂ ਨੂੰ ਲੱਗਦਾ ਵੀ ਸਾਡੇ ਕਬੂਤਰਾਂ ਨੂੰ ਲਕਵੇ ਦੀ ਬਿਮਾਰੀ ਆ ਗਈ, ਤਾਂ ਤੁਸੀਂ ਉਸ ਟਾਈਮ ਵੀ ਇਹ ਚੀਜ਼ ਦੀ ਵਰਤੋਂ ਕਰ ਸਕਦੇ ਹੋ ਬਿਮਾਰੀ ਪੈਣ ਤੋਂ ਪਹਿਲਾਂ, ਕਿਉਂਕਿ ਜਦੋਂ ਬਿਮਾਰੀ ਪੈ ਜਾਂਦੀ ਹੈ ਉਸ ਤੋਂ ਬਾਅਦ ਪਛਤਾਉਣ ਦਾ ਕੋਈ ਫਾਇਦਾ ਨਹੀਂ। ਉਸ ਟਾਈਮ ਵੀ ਤੁਸੀਂ ਇਹ ਚੀਜ਼ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਪੋਟੇ ਦੇ ਵਿੱਚ ਇਨਫੈਕਸ਼ਨ ਦੇ ਕਾਰਨ ਹੀ ਕਬੂਤਰ ਦੇ ਦਿਮਾਗ ਨੂੰ ਬੁਖਾਰ ਚੜ੍ਹਦਾ। ਤਾਂ ਤੁਸੀਂ ਕੀ ਕਰਨਾ ਭਰਾ, ਤੁਸੀਂ ਇਹ ਚੀਜ਼ ਦੀ ਉਸ ਟਾਈਮ ਵੀ ਵਰਤੋਂ ਕਰ ਸਕਦੇ ਹੋ। ਜਦੋਂ ਪੋਟਾ ਕਲੀਅਰ ਆ ਨਾ, ਤਾਂ ਤੁਹਾਡੀ ਮੈਡੀਸਨ ਕੰਮ ਕਰੂਗੀ, ਤਾਂ ਤੁਸੀਂ ਬਿਮਾਰੀ ਤੋਂ ਕਬੂਤਰ ਨੂੰ ਬਚਾ ਸਕਦੇ ਹੋ। ਠੀਕ ਆ ਭਰਾ, ਇਹ ਅੱਜ ਲਈ ਇੰਨੀ ਕੁ ਜਾਣਕਾਰੀ ਕਬੂਲ ਕਰਿਓ ਛੋਟੇ ਭਰਾ ਦੀ, ਅਤੇ ਜੇ ਕੋਈ ਗਲਤ ਲਫ਼ਜ਼ ਬੋਲਿਆ ਗਿਆ ਤਾਂ ਮਾਫ ਕਰਿਓ ਭਰਾ। ਜੇ ਕੋਈ ਭਰਾ ਨਵਾਂ ਜੁੜਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਆਪਾਂ ਤੁਹਾਡੇ ਨਾਲ ਆ। ਠੀਕ ਆ ਭਰਾ, ਅਤੇ ਇਹ ਚੀਜ਼ ਆ ਬਹੁਤ ਸੋਹਣਾ ਰਿਜ਼ਲਟ ਆ, ਤੁਸੀਂ ਇਹਨੂੰ ਵਰਤੋ ਅਤੇ ਫਿਰ ਮੈਨੂੰ ਦੱਸਿਓ ਵੀ ਕੀ ਕੀ ਰਿਜ਼ਲਟ ਆ। ਤਕਰੀਬਨ ਆਲਮੋਸਟ ਸਾਰੀਆਂ ਬਿਮਾਰੀਆਂ 'ਚ ਇਹ ਚੀਜ਼ ਦੀ ਵਰਤੋਂ ਹੁੰਦੀ ਆ, ਕਿਉਂਕਿ ਇਹਦਾ ਮੇਨ ਕੰਮ ਹੀ ਆ ਨਾੜਾਂ ਅਤੇ ਪੋਟਾ ਸਾਫ਼ ਕਰਨਾ। ਠੀਕ ਆ ਭਰਾ, ਅਤੇ ਇਹ ਚੀਜ਼ ਆਪਾਂ ਵੀ ਵਰਤਦੇ ਹਾਂ ਅਤੇ ਤੁਸੀਂ ਵੀ ਵਰਤੋ ਅਤੇ ਵਰਤੋਂ ਕਰਕੇ ਦੱਸਿਓ ਭਰਾ। ਠੀਕ ਹੈ ਭਰਾ, ਧੰਨਵਾਦ ਸਾਰੇ ਭਰਾਵਾਂ ਦਾ ਸਾਥ ਦੇਣ ਲਈ। ਅਤੇ ਇੱਦਾਂ ਹੀ ਆਪਾਂ daily routine by routine, day by day ਤੁਹਾਨੂੰ ਨੌਲੇਜ ਵਾਲੀਆਂ ਜਿੰਨੀਆਂ ਵੀਡੀਓ ਨੇ, ਇਕੱਲੀ ਇਕੱਲੀ ਪ੍ਰੋਪਰ ਚੀਜ਼ ਤੁਹਾਨੂੰ ਦੱਸਦੇ ਰਹਾਂਗੇ। ਠੀਕ ਹੈ ਭਰਾ, ਧੰਨਵਾਦ।